ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ ਆਪਾਂ ਨੇ ਜੀ ਫੁਲਕਾਰੀ ਵਾਲਾ ਸੂਟ ਤਿਆਰ ਕੀਤਾ ਤਿਆਰ ਕੀਤਾ। ਇਹਦੇ ਵਿੱਚ ਆਪਾਂ ਨੇ ਲਹਿੰਗਾ ਤਿਆਰ ਕੀਤਾ, ਬਾਗ ਤਿਆਰ ਕੀਤਾ, ਸ਼ਰਟ ਤਿਆਰ ਕੀਤਾ ਐਂਡ ਉਹਦੀਆਂ ਬਾਹਾਂ ਤਿਆਰ ਕੀਤੀਆਂ ਨੇ। ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਆਪਾਂ ਨੇ ਸੂਟ ਰਾਤ ਸ਼ਾਮ ਨੂੰ ਸਟਿਚਿੰਗ ਲਈ ਭੇਜਣਾ, ਮਾਰਨਿੰਗ ਆਪਣੇ ਕੋਲੋਂ ਚਲਾ ਜਾਊਗਾ, ਤਾਂ ਹੀ ਆਪਾਂ ਮਸ਼ੀਨ ਦੇ ਵਿੱਚ ਲੱਗੇ ਲਗਾਏ ਦੀ ਹੀ ਵੀਡੀਓ ਬਣਾ ਰਹੇ ਹਾਂ ਜੀ। ਇਹ ਜਿਹੜਾ ਆਪਾਂ ਨੇ ਵੀਰੇ ਪਿਓਰ ਖਾਦੀ ਸਿਲਕ ਦਾ ਜਿਹੜਾ ਕੱਪੜਾ ਲਿਆ, ਉਹਨੂੰ ਡਾਈ ਕਰਵਾਇਆ ਹੈਗਾ, ਬਹੁਤ ਹੀ ਸੋਹਣਾ ਕਲਰ ਡਾਈ ਹੋਇਆ ਹੋਇਆ। ਇਹ ਆਪਾਂ ਨੇ ਇਹਦੇ ਉੱਪਰ ਥ੍ਰੈਡ ਯੂਜ਼ ਕੀਤੇ ਨੇ, ਤੁਸੀਂ ਦੇਖ ਸਕਦੇ ਹੋਗੇ। ਇਹ ਇਹਦਾ ਜਿਹੜਾ ਆਪਾਂ ਨੇ ਲਹਿੰਗਾ ਰੈਡੀ ਕੀਤਾ ਹੋਇਆ ਜੀ, ਸੇਮ ਹੀ ਬਾਗ ਰੈਡੀ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਲਹਿੰਗਾ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ, ਉਹ ਚਾਰ ਮੀਟਰ ਸਟੱਫ ਦੇ ਉੱਪਰ ਰੈਡੀ ਕੀਤਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਵੀ ਇਹਦੇ ਵਿੱਚ ਤੁਸੀਂ ਕੋਈ ਵੀ ਕਲਰ ਪਵਾ ਸਕਦੇ ਹੋ, ਕਿਉਂਕਿ ਇਹ ਕਸਟਮਰ ਨੇ ਇਹ ਵਾਲੇ ਕਲਰ ਪਵਾਏ ਸੀਗੇ। ਇਹਦੀ ਮੈਂ ਤੁਹਾਨੂੰ ਸ਼ਰਟ ਵੀ ਦਿਖਾ ਦੇਣੀ ਇੱਕ ਵਾਰ, ਕਿਉਂਕਿ ਥੋੜ੍ਹੀ ਸ਼ਰਟ ਦੇ ਥ੍ਰੈਡ ਕਟਿੰਗ ਕਰਨ ਵਾਲੇ ਰਹਿੰਦੇ ਆ। ਇਹ ਵਾਲੀ ਜਿਹੜੀ ਇਹਦੀ ਸ਼ਰਟ ਰੈਡੀ ਕੀਤੀ ਗਈ ਹੈ ਵੀਰੇ, ਸ਼ਰਟ ਇਹ ਵਾਲੀ ਸ਼ਰਟ ਆ ਗਈ, ਸ਼ਰਟ ਦੇ ਇਹ ਵਾਲੀਆਂ ਇਹਦੀਆਂ ਬਾਹਾਂ ਆ ਗਈਆਂ ਜੀ। ਇਹ ਸ਼ਰਟ ਆ ਗਈ, ਇਹ ਬਾਹਾਂ ਆ ਗਈਆਂ। ਇਹ ਆਪਾਂ ਨੂੰ ਕਸਟਮ ਇਹ ਆਪਾਂ ਨੂੰ ਕਸਟਮਰ ਨੂੰ ਰੈਡੀ ਕਰਕੇ, ਸਟਿਚਿੰਗ ਕਰਕੇ ਸਾਰਾ ਮਤਲਬ ਕਿ ਮਾਰਨਿੰਗ ਦੇਣਾ ਗਾ, ਤਾਂ ਕਰਕੇ ਹੁਣ ਆਪਾਂ ਸ਼ਾਮ ਨੂੰ ਹੀ ਇਹਦੀ ਜਿਹੜੀ ਆ ਵੀਡੀਓ ਬਣਾ ਰਹੇ ਸੀ ਜੀ। ਅਗਰ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਆਪਣਾ ਕੋਈ ਵੀ ਫੁਲਕਾਰੀ ਦਾ ਡਿਜ਼ਾਈਨ ਭੇਜ ਕੇ ਤੁਸੀਂ ਵਰਕ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਵੀ ਇਹੀ ਵਰਕ ਕਰਵਾਉਣਾ। ਅਗਰ ਕੋਈ ਕਸਟਮਰ ਆਪਣਾ ਸਟੱਫ ਦੇ ਕੇ ਵਰਕ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣਾ ਸਟੱਫ ਦੇ ਕੇ ਵੀ ਵਰਕ ਕਰਵਾ ਸਕਦੇ ਹੋ। ਮੈਂ ਤੁਹਾਨੂੰ ਇੱਕ ਵਾਰ ਇਹਦਾ ਟਾਂਕਾ ਵੀ ਦਿਖਾ ਦਿੰਦੀ, ਬਿਲਕੁਲ ਕਿੰਨਾ ਜ਼ਿਆਦਾ ਬਰੀਕ, ਕਿੰਨਾ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਬਿਲਕੁਲ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਦੀ ਹਾਂ ਜੀ। ਹਲੇ ਇਹਦੇ ਜਿਹੜੇ ਆ ਥ੍ਰੈਡ ਵਗੈਰਾ ਨੇ ਉੱਪਰੋਂ ਸਾਰੇ ਚੱਕਣ ਵਾਲੇ ਰਹਿੰਦੇ ਨੇ, ਕਿਉਂਕਿ ਹਲੇ ਮਸ਼ੀਨ ਦੇ ਵਿੱਚ ਹੀ ਹੈ ਨਾ, ਤਾਂ ਕਰਕੇ ਜੀ। ਅਗਰ ਕੋਈ ਕਸਟਮਰ ਓਨਲੀ ਸ਼ਰਟ ਰੈਡੀ ਕਰਵਾਉਣਾ ਚਾਹੁੰਦਾ, ਓਨਲੀ ਸ਼ਰਟ ਵੀ ਰੈਡੀ ਕਰਵਾ ਸਕਦਾ, ਕਿਉਂਕਿ ਇਹਨਾਂ ਨੇ ਫੁੱਲ ਹੈਵੀ ਲਹਿੰਗਾ, ਬਾਗ ਵਗੈਰਾ ਸਭ ਕੁਛ ਰੈਡੀ ਕਰਵਾਇਆ ਸੀ, ਤਾਂ ਕਰਕੇ ਪ੍ਰਾਈਜ਼ ਉਹਦੇ ਅਕੋਰਡਿੰਗ ਲੱਗਿਆ ਇਹਨਾਂ ਨੂੰ। ਸੋ ਜਿਨ੍ਹਾਂ ਨੇ ਵੀ ਇਹਦਾ ਪ੍ਰਾਈਜ਼ ਵਗੈਰਾ ਕੁਛ ਵੀ ਕਨਫਰਮ ਕਰਨਾ ਹੋਊਗਾ ਤਾਂ ਮੈਨੂੰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਵੀਰੇ WhatsApp sorry message ਹੀ ਕਰਿਓ, ਕਿਉਂਕਿ ਕਈ ਵਾਰ ਕਾਲ ਅਸੀਂ ਬਾਹਰ ਬੂਰ ਹੁੰਦੇ ਹਾਂ ਤਾਂ ਅਟੈਂਡ ਵੀ ਨਹੀਂ ਕੀਤੀ ਜਾਂਦੀ ਹੈ ਨਾ। ਮੈਸੇਜ ਦਾ ਰਿਪਲਾਈ ਮੈਂ ਸ਼ਾਮ ਨੂੰ ਸਭ ਦਾ ਚੈੱਕ ਕਰਕੇ ਕਰਦੀ ਹੀ ਕਰਦੀ ਹਾਂ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।